ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਅਸੀਂ ਦਵਾਈਆਂ ਰਹਿਤ ਜ਼ਿੰਦਗੀ ਦੀ ਵਕਾਲਤ ਕਰਦੇ ਹਾਂ, ਉਹਦੇ ਤੇ ਕੰਮ ਕਰ ਰਹੇ ਹਾਂ। ਕਦਮ ਦਰ ਕਦਮ ਸਾਨੂੰ ਕਾਮਯਾਬੀ ਮਿਲ ਰਹੀ ਹੈ ਤੇ ਜਿਹੜੇ ਵੀ ਭੈਣ ਭਰਾ ਸਾਡੇ ਕੋਲੇ ਆਉਂਦੇ ਨੇ, ਜਿੱਦਾਂ ਕਲਾਸ ਪਿੱਛੇ ਬੈਠੇ ਹੋਏ ਨੇ, ਇਹਨਾਂ ਨੂੰ ਅਸੀਂ ਰੋਗ ਮੁਕਤ ਤੇ ਦਵਾਈ ਮੁਕਤ ਕਰਨ ਦਾ ਯਤਨ ਕਰਦੇ ਹਾਂ। ਸਵਾਗਤ ਕਰਦੇ ਹਾਂ ਤੁਹਾਡਾ ਯੋਗ ਕੇਂਦਰ ਸਤੀਆਵਾਲਾ 'ਚ। ਵੀਡੀਓ ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਯਕੀਨ ਹੈ ਕਿ ਵੀਡੀਓ ਚੰਗੀ ਲੱਗੇਗੀ। ਇਹਨੂੰ ਸ਼ੇਅਰ ਵੀ ਕਰਨਾ ਤੇ ਲਾਈਕ ਵੀ ਕਰਨਾ। ਦੋਸਤੋ, ਅੱਜ ਫਿਰ ਸਾਡੇ ਸੈਂਟਰ ਵਿੱਚ ਲੱਡੂ ਵੰਡਣ ਦਾ ਦ੍ਰਿਸ਼ ਹੈ। ਇਹ ਭੈਣ ਜੀ ਕਮਲੇਸ਼ ਤੇ ਰਵੇਲ ਸਿੰਘ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਸੈਂਟਰ ਨਾਲ ਜੁੜੇ ਨੇ। ਇਹਨਾਂ ਦੀਆਂ ਕਾਫੀ ਸਮੱਸਿਆਵਾਂ ਹੱਲ ਹੋਈਆਂ ਨੇ, ਉਹਨਾਂ ਤੇ ਵੀ ਗੱਲ ਕਰਾਂਗੇ। ਪਰ ਅੱਜ ਇਹਨਾਂ ਦੀ ਬੇਟੀ ਦਾ ਜਨਮ ਦਿਨ ਹੈ, ਉਸ ਖੁਸ਼ੀ 'ਚ ਲੱਡੂ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਅਸੀਂ ਸਾਰੇ ਇਹਨਾਂ ਨੂੰ ਵਧਾਈ ਦਿੰਦੇ ਹਾਂ। ਬੱਚੀ ਦੀ ਤੰਦਰੁਸਤੀ ਤੇ ਲੰਮੀ ਉਮਰ ਤੇ ਕਾਮਯਾਬ ਜੀਵਨ ਦੀ ਕਾਮਨਾ ਕਰਦੇ ਹਾਂ। ਦੋਸਤੋ, ਹੁਣ ਗੱਲ ਕਰਾਂਗੇ ਭੈਣ ਜੀ ਕਮਲੇਸ਼ ਦੇ ਨਾਲ। ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਸਾਡੇ ਸੈਂਟਰ ਆਉਂਦਿਆਂ?
20 ਦਿਨ ਤੋਂ ਉੱਪਰ ਹੋ ਗਿਆ 20 ਦਿਨ।
20 ਦਿਨ।
22 ਦਿਨ ਦਾ ਹੈ।
3 ਹਫ਼ਤੇ ਹੋ ਗਿਆ ਜੀ। ਤੁਸੀਂ ਇੱਥੇ ਆਣ ਕੇ ਕਿਹੜੀ ਕਿਹੜੀ ਸਮੱਸਿਆ ਲੈ ਕੇ ਆਏ ਸੀ?
ਸਭ ਤੋਂ ਪਹਿਲੀ ਸਮੱਸਿਆ ਸੀ ਮੇਰੀ ਹਾਰਟ ਪੰਪ ਘੱਟ ਕੰਮ ਕਰਦਾ ਸੀ।
ਇਹਨਾਂ ਦਾ ਇਜੈਕਸ਼ਨ ਫ੍ਰੈਕਸ਼ਨ, ਦਿਲ ਦੀ ਪੰਪਿੰਗ ਪਾਵਰ ਘੱਟ ਹੈ। ਤੇ ਹੋਰ ਕੀ ਸਮੱਸਿਆ ਸੀ ਤੁਹਾਡੀਆਂ ਜੀ?
ਉਸ ਤੋਂ ਇਲਾਵਾ ਮੈਨੂੰ ਸ਼ੂਗਰ।
ਸ਼ੂਗਰ ਇਹਨਾਂ ਦੀ ਹਾਈ ਸੀਗੀ। ਹੋਰ ਕੀ ਸੀਗਾ ਜੀ?
ਉਸ ਤੋਂ ਇਲਾਵਾ ਮੈਨੂੰ ਨੀਂਦ ਬਹੁਤ ਘੱਟ ਆਉਂਦੀ।
ਨੀਂਦ ਬਹੁਤ ਘੱਟ ਆਉਂਦੀ ਸੀ। ਇਸ ਤੋਂ ਇਲਾਵਾ ਕੁਝ?
ਡਿਪਰੈਸ਼ਨ ਦੀ।
ਡਿਪਰੈਸ਼ਨ ਦੀ ਸਮੱਸਿਆ ਸੀ। ਇਜੈਕਸ਼ਨ ਫ੍ਰੈਕਸ਼ਨ ਘੱਟ ਸੀ, ਸ਼ੂਗਰ ਸੀ, ਡਿਪਰੈਸ਼ਨ ਸੀ ਤੇ blood pressure.
Blood pressure ਲੋ ਰਹਿੰਦਾ।
ਲੋ ਰਹਿੰਦਾ ਸੀ, ਲੋ ਦੀ ਸਮੱਸਿਆ ਸੀਗੀ। ਤੇ 20 ਦਿਨਾਂ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ?
ਮੇਰਾ ਬੀਪੀ ਨਾਰਮਲ ਰਹਿਣ ਲੱਗ ਗਿਆ।
ਬੀਪੀ ਨਾਰਮਲ ਰਹਿਣ ਲੱਗ ਪਿਆ ਜੀ, ਇੱਕ ਤਾੜੀ ਲਗਾ ਦਿਓ।
ਜਿਹਦੇ ਨਾਲ ਮੇਰਾ ਸਰੀਰ ਐਕਟਿਵ ਹੋ ਗਿਆ ਤੇ ਮੈਂ ਆਪਦਾ ਕੰਮ ਬਹੁਤ ਆਰਾਮ ਨਾਲ, ਆਸਾਨੀ ਨਾਲ ਕਰ ਸਕਦੀ ਹਾਂ।
ਸਰੀਰ ਐਕਟਿਵ ਹੋ ਗਿਆ ਜੀ ਤੇ ਘਰ ਦੇ ਕੰਮਕਾਰ ਇਹ ਬੜੇ ਆਸਾਨੀ ਨਾਲ ਕਰਨ ਲੱਗ ਪਏ ਨੇ।
ਹਾਂਜੀ। ਜਿਹੜੇ ਕਿ ਪਹਿਲਾਂ ਮੇਰੇ ਕੋਲ ਬਹੁਤ ਮੁਸ਼ਕਿਲ ਨਾਲ ਕੀਤੇ ਜਾਂਦੇ ਸੀ, ਮਜਬੂਰੀ 'ਚ ਕਰਨੇ ਤਾਂ ਪੈਂਦੇ ਸੀ, ਪਰ ਮੈਂ ਬੜੀ ਮੁਸ਼ਕਿਲ ਨਾਲ।
ਮੁਸ਼ਕਲ ਨਾਲ। ਦੋਸਤੋ, ਇਜੈਕਸ਼ਨ ਫ੍ਰੈਕਸ਼ਨ ਘੱਟ ਹੋਣਾ, ਦਿਲ ਦੀ ਪੰਪਿੰਗ ਪਾਵਰ ਘੱਟ ਹੋਣਾ, ਉਹਦਾ ਅਰਥ ਇਹ ਹੈ ਕਿ ਸਾਡਾ ਸਰੀਰ ਜਿੰਨਾ ਖੂਨ ਚਾਹੁੰਦਾ, ਜਿੰਨੀ ਲੋੜ ਹੈ, ਓਨਾ ਉਹਨੂੰ ਮਿਲ ਰਿਹਾ ਤੇ ਸਰੀਰ ਦੀ ਤਾਕਤ ਹੈ ਜਿਹੜੀ ਉਹ ਖੂਨ ਹੈ। ਸਾਡਾ 55 ਤੋਂ 65% ਇਜੈਕਸ਼ਨ ਫ੍ਰੈਕਸ਼ਨ ਹੋਵੇ, ਇਸ ਦਾ ਭਾਵ ਹੈ ਕਿ ਪਿੱਛੋਂ ਜਿੰਨਾ ਖੂਨ ਦਿਲ ਕੋਲੇ ਆਇਆ ਹੈ, ਉਸ ਚੈਂਬਰ 'ਚੋਂ ਉਹਨੇ ਪੰਪ ਕਰਨਾ ਹੈ, ਜਿੰਨਾ ਆਇਆ ਹੈ ਉਹਦੇ 'ਚੋਂ ਜੇ 55 ਤੋਂ 65% ਉਹ ਕਰਦਾ ਹੈ ਜਾਂ 60% ਕਰਦਾ ਹੈ ਤਾਂ ਉਹ ਟੋਟਲ ਠੀਕ ਹੈ। ਜੇ ਉਹ 40% ਕਰਦਾ ਹੈ ਤੇ ਇਹਦਾ ਅਰਥ ਹੋ ਗਿਆ ਕਿ ਦੋ ਹਿੱਸੇ ਪੰਪ ਕਰ ਰਿਹਾ, ਇੱਕ ਹਿੱਸਾ ਪੰਪ ਨਹੀਂ ਕਰ ਰਿਹਾ, ਤੇ ਓਨੀ ਕਮਜ਼ੋਰੀ ਰਹਿਣਾ ਸੁਭਾਵਿਕ ਹੈ, ਕਿਉਂਕਿ ਸਰੀਰ ਨੇ ਖੂਨ ਦੇ ਆਸਰੇ ਚੱਲਣਾ ਹੈ। ਉਹ ਭੈਣ ਜੀ ਹੋਰਾਂ ਦਾ ਠੀਕ ਹੋਣਾ ਸ਼ੁਰੂ ਹੋ ਗਿਆ ਹੈ। ਦੇਖੋ, ਇਜੈਕਸ਼ਨ ਫ੍ਰੈਕਸ਼ਨ ਠੀਕ ਕਰਨ ਦਾ ਮੈਡੀਕਲ ਸਾਇੰਸ 'ਚ ਦਾਅਵਾ ਨਹੀਂ ਹੈਗਾ। ਮੇਰੇ ਕੋਲੇ ਹੁਣ ਤੱਕ ਜਿੰਨੇ ਪੇਸ਼ੈਂਟ ਆਏ ਨੇ ਜਾਂ ਮੇਰੀ ਜਿੰਨੇ ਡਾਕਟਰਸ ਨਾਲ ਗੱਲਬਾਤ ਹੋਈ ਹੈ ਜਾਂ ਮੈਂ ਹੁਣ ਤੱਕ ਜਿੰਨੀ ਪੜ੍ਹਾਈ ਕੀਤੀ ਹੈ, ਦਿਲ ਦੀ ਪੰਪਿੰਗ ਪਾਵਰ ਘੱਟ ਦਾ ਕੋਈ ਇਲਾਜ ਮੈਨੂੰ ਨਹੀਂ ਮਿਲਿਆ, ਪਰ ਯੋਗ ਦੇ ਨਾਲ ਇਹ ਚੀਜ਼ਾਂ ਠੀਕ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ ਤੇ ਇਹ ਭੈਣ ਜੀ ਵੀ ਸਾਨੂੰ ਪੂਰੀ ਉਮੀਦ ਹੈ ਠੀਕ ਹੋਣਗੇ।
ਹਾਂਜੀ। ਠੀਕ ਹੋਣ ਤੱਕ ਮੈਂ ਮਤਲਬ ਕਿ ਉਧਰ ਨੂੰ ਸ਼ੁਰੂ ਹੋ ਗਿਆ, ਠੀਕ ਹੋਣ ਵਾਲੀ ਸਾਈਡ ਵੱਲ ਮੈਂ ਜਾ ਰਹੀ ਹਾਂ।
ਠੀਕ ਹੋਣ ਵਾਲੇ ਪਾਸੇ ਵਧ ਰਹੇ ਨੇ ਤੇ ਬਲੱਡ ਪ੍ਰੈਸ਼ਰ ਤੁਹਾਡਾ ਠੀਕ ਹੋ ਗਿਆ ਹੈ, ਸਰੀਰ ਚੁਸਤ ਦਰੁਸਤ ਹੋ ਗਿਆ ਹੈ।
ਹੋ ਗਿਆ ਹੈ। ਨੀਂਦ ਵੀ ਮੈਨੂੰ ਅੱਗੇ ਨਾਲੋਂ ਬਹੁਤ ਵਧੀਆ ਆਉਂਦੀ।
ਨੀਂਦ ਅੱਗੇ ਨਾਲੋਂ ਬਹੁਤ ਵਧੀਆ ਆਉਂਦੀ ਹੈ ਤੇ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਵੀ ਸਾਡੇ ਨਾਲ ਜੁੜੋਗੇ। ਜਿਹੜਾ ਵੀ ਕੋਈ ਭੈਣ ਭਰਾ ਇਸ ਤਰ੍ਹਾਂ ਦੀ ਸਮੱਸਿਆ 'ਚ ਹੈ, ਸਾਡੇ ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਮੋਬਾਈਲ ਨੰਬਰ 9417249640 ਤੇ ਸੰਪਰਕ ਕਰਕੇ ਤੁਸੀਂ ਇੱਥੇ ਆ ਸਕਦੇ ਹੋ। ਯੋਗ ਕਰੋ, ਨਿਰੋਗ ਰਹੋ। ਫਿਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।